ਦੋ ਸਾਲਾਂ ਦਾ ਵਰਕ ਪਰਮਿਟ ਜਿਹੜੀ ਕੰਟਰੀ ਦਿੰਦੀ ਹੋਵੇ ਤੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ।
ਬਿਲਕੁਲ ਜੀ, ਬਿਲਕੁਲ।
ਅੱਜ ਕੈਨੇਡਾ ਨੇ ਰੇਟ ਵਧਾ ਦਿੱਤਾ, ਜੀਆਈਸੀ ਕਰਤਾ ਡਬਲ, ਲੋਕਾਂ ਦਾ ਜਾਣਾ ਉਧਰ ਘਟ ਗਿਆ।
ਹੂੰ ਬਿਲਕੁਲ
ਬੱਚਿਆਂ ਕੋਲ ਇੱਕ ਡੈਸਟੀਨੇਸ਼ਨ ਬਚੀ ਯੂਕੇ। ਜਿੰਨੇ ਵਧੀਆ ਬੰਦੇ ਨੇ, ਜਿੰਨੇ ਵੀ ਪੋਲੀਟੀਸ਼ੀਅਨ ਕਹਿ ਲਓ ਜਾਂ ਵੱਡੇ ਬਿਜ਼ਨਸਮੈਨ ਕਹਿ ਲਓ, ਸਾਰਿਆਂ ਨੇ ਸਟੱਡੀ ਆਪਣੀ ਯੂਕੇ 'ਚ ਕੀਤੀ ਹੈ। ਜਿਹੜਾ ਬੱਚਾ ਕਹਿੰਦਾ ਨਾ ਮੈਂ ਪੜਨ ਜਾਣਾ ਹੈ ਯੂਕੇ, ਉਹਦੇ ਵਾਸਤੇ ਕੱਲ ਵੀ ਇੱਕ ਨੰਬਰ ਤੇ ਸੀਗਾ, ਅੱਜ ਵੀ ਇੱਕ ਨੰਬਰ ਤੇ ਸੀਗਾ। ਅੱਜ ਤੱਕ ਅਸੀਂ ਗੱਲ ਸੁਣੀ ਸੀ ਕੰਪਿਊਟਰ ਸਾਇੰਸ ਦੀ, ਅਸੀਂ ਗੱਲ ਸੁਣੀ ਸੀ ਸੌਫਟਵੇਅਰ ਡਿਵੈਲਪਮੈਂਟ ਦੀ, ਅਸੀਂ ਗੱਲ ਸੁਣੀ ਸੀ ਨੈਟਵਰਕਿੰਗ ਦੀ।
ਬਿਲਕੁਲ ਜੀ,
ਉਹ ਜ਼ਮਾਨਾ ਲੰਘ ਗਿਆ, ਲੋਕਾਂ ਦੇ ਹੱਥ ਵਿੱਚ ਆ ਗਿਆ ਆਰਟੀਫੀਸ਼ੀਅਲ ਇੰਟੈਲੀਜੈਂਸ।
ਬਿਲਕੁਲ।
ਜਿਹੜਾ ਆਉਣ ਵਾਲਾ ਸਮਾਂ ਹੋ ਗਿਆ ਮੈਟਾਵਰਸ ਦਾ। ਜੇ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਚਾਰ ਤੋਂ ਪੰਜ ਲੱਖ ਰੁਪਏ ਮਹੀਨੇ ਦੀ ਸੈਲਰੀ ਤੇ ਕੰਮ ਕਰੇ ਯੂਕੇ ਜਾ ਕੇ, ਜੇ ਚਾਹੁੰਦੇ ਹੋ ਪੂਰੇ ਵਰਲਡ ਦੇ ਵਿੱਚ ਉਹਦੀ ਵੈਲਿਊ ਹੋਵੇ, ਤੇ ਪੂਰੀ ਦੁਨੀਆ ਦੀਆਂ ਸਿਰਫ ਤਿੰਨ ਯੂਨੀਵਰਸਿਟੀਆਂ ਹਲੇ ਤੱਕ ਮੈਟਾਵਰਸ ਚੱਕ ਰਹੀਆਂ ਨੇ। ਸਾਨੂੰ ਕੈਸ਼ ਵਾਸਤੇ ਕੋਈ ਫੰਡ ਨਹੀਂ ਸ਼ੋ ਕਰਨੇ ਪੈਣੇ, ਸਾਨੂੰ ਕੋਈ ਆਇਲਟਸ ਨਹੀਂ ਚਾਹੀਦੀ ਹੈ। ਬੱਚਾ ਸਿਰਫ ਗ੍ਰੈਜੂਏਟ ਹੈ, ਪਚਵੰਜਾ ਸੱਠ ਪਰਸੈਂਟ ਨੰਬਰ ਨਾਲ ਗ੍ਰੈਜੂਏਟ ਹੈ, ਕਿਸੇ ਵੀ ਸਟਰੀਮ 'ਚ ਗ੍ਰੈਜੂਏਟ ਹੈ, ਆਰਟਸ ਹੈ, ਕਾਮਰਸ ਹੈ, ਮੈਡੀਕਲ ਹੈ, ਨਾਨ ਮੈਡੀਕਲ ਹੈ, ਐਗਰੀਕਲਚਰ ਹੈ, ਫੈਸ਼ਨ ਹੈ, ਕਿਸੇ ਵੀ ਚੀਜ਼ ਦੇ ਵਿੱਚ ਉਹਨੇ ਗ੍ਰੈਜੂਏਸ਼ਨ ਕੀਤੀ ਹੈ ਤੇ ਬੱਚਾ ਇਸ ਕੋਰਸ ਦੇ ਵਿੱਚ ਜਿਹੜੀ ਐਡਮਿਸ਼ਨ ਲੈ ਸਕਦਾ ਹੈ।
ਸੋ ਵਿਦੇਸ਼ ਜਾਣ ਦੇ ਨੌਜਵਾਨਾਂ ਦੇ ਲਈ, ਚਾਹਵਾਨਾਂ ਲਈ ਇੱਕ ਬਹੁਤ ਹੀ ਇਨਫੋਰਮੇਟਿਵ ਵੀਡੀਓ ਲੈ ਕੇ ਅੱਜ ਅਸੀਂ ਰੂਬਰੂ ਹੋ ਰਹੇ ਹਾਂ। ਜੀ ਹਾਂ, ਅਸੀਂ ਅੱਜ ਗੱਲ ਕਰਾਂਗੇ ਕੈਨੇਡਾ ਜਾਂ ਆਸਟ੍ਰੇਲੀਆ ਦੀ ਨਹੀਂ, ਬਲਕਿ ਇੱਕ ਅਜਿਹੀ ਕੰਟਰੀ ਦੀ ਜੋ ਤੁਹਾਨੂੰ ਵੀਜ਼ੇ ਦੇ ਖੁੱਲੇ ਗੱਫੇ ਦੇ ਰਿਹਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਯੂਕੇ ਦੀ। ਯੂਕੇ ਦੇ ਵਿੱਚ ਬਹੁਤ ਨੌਜਵਾਨਾਂ ਦਾ ਝੁਕਾਅ ਵੱਧ ਰਿਹਾ ਹੈ। ਕੀ ਰੀਜ਼ਨ ਹੈ ਉਸ ਝੁਕਾਅ ਦਾ, ਗੱਲ ਕਰਾਂਗੇ ਇਸ ਬਾਰੇ Capri Education and Immigration Services ਦੇ ਡਾਇਰੈਕਟਰ ਮਿਸਟਰ ਨਿਤਿਨ ਚਾਵਲਾ ਜੀ ਨਾਲ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਮੈਮ, thank you very much, thank you
ਅਕਸਰ ਹੀ ਤੁਸੀਂ ਦੇਖਿਆ ਜਾ ਰਿਹਾ, ਬਾਈ ਸਾਲ ਹੋ ਗਏ ਤੁਹਾਨੂੰ ਇਸ ਲਾਈਨ ਦੇ ਵਿੱਚ, ਜਦੋਂ ਵੀ ਹੁੰਦਾ ਹੈ ਤੁਸੀਂ ਕੋਈ ਅਲੱਗ ਕਨਸੈਪਟ, ਅਲੱਗ ਇਨਫੋਰਮੇਟਿਵ ਵੀਡੀਓ ਲੈ ਕੇ ਆ ਰਹੇ ਆ। ਅੱਜ ਦਾ ਕੀ ਮੁੱਖ ਉਦੇਸ਼ ਹੈ ਜਿਹੜਾ ਇਸ ਵੀਡੀਓ ਦਾ?
ਮੈਮ. ਦੇਖੋ, ਪਿਛਲੇ ਬਾਈ ਸਾਲਾਂ ਦੇ ਵਿੱਚ ਚਾਲੀ ਹਜ਼ਾਰ ਸਟੂਡੈਂਟ ਅਸੀਂ ਜਿਹੜੇ ਨੇ ਟ੍ਰੇਨਡ ਕਰਕੇ ਵਿਦੇਸ਼ ਭੇਜੇ ਨਾ ਅਲੱਗ-ਅਲੱਗ ਕੰਟਰੀ 'ਚ। People started with Canada, then Australia, New Zealand, U K, U S A, ਅਲੱਗ-ਅਲੱਗ ਦੇਸ਼ਾਂ ਦੀ ਅਲੱਗ-ਅਲੱਗ ਚੁਆਇਸ।
ਬਿਲਕੁਲ ਜੀ,
ਅੱਜ ਕੈਨੇਡਾ ਨੇ ਰੇਟ ਵਧਾ ਦਿੱਤਾ, ਜੀਆਈਸੀ ਕਰਤਾ ਡਬਲ, ਲੋਕਾਂ ਦਾ ਜਾਣਾ ਉਧਰ ਘਟ ਗਿਆ। ਆਸਟ੍ਰੇਲੀਆ ਨੇ ਰੂਲ ਸਟ੍ਰਿਕਟ ਕਰਤੇ ਕਿ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਦਾ ਬੱਚਾ ਨਹੀਂ ਲੈਣਾ ਜਾਂ ਘੱਟ ਲੈਣੇ ਨੇ।
ਬਿਲਕੁਲ
ਬੱਚਿਆਂ ਕੋਲ ਇੱਕ ਡੈਸਟੀਨੇਸ਼ਨ ਬਚੀ ਯੂਕੇ। ਹੁਣ ਇਹ ਬਚੀ ਖੁਚੀ ਡੈਸਟੀਨੇਸ਼ਨ ਨਹੀਂ ਹੈ, ਪਹਿਲੀ ਗੱਲ ਤਾਂ ਇਹ ਹੈ, it is not a new country ਹੈ।
ਬਿਲਕੁਲ ਬਿਲਕੁਲ
ਉਹ ਦੇਸ਼ ਹੈ ਜਿਹਨੇ ਪੂਰੀ ਦੁਨੀਆ ਦੇ ਉੱਪਰ ਰਾਜ ਕੀਤਾ ਹੈ।
ਬਿਲਕੁਲ ਜੀ,
ਗੱਲ ਕਰੀਏ ਡਾਕਟਰ ਰਾਜਾ ਰਾਮ ਮੋਹਨ ਰਾਏ, ਡਾਕਟਰ ਕਰੀਏ ਮਹਾਤਮਾ ਗਾਂਧੀ ਦੀ, ਜਾਂ ਗੱਲ ਕਰੀਏ ਆਪਣਾ ਡਾਕਟਰ ਮਨਮੋਹਨ ਸਿੰਘ ਦੀ ਜਾਂ ਸੁਖਬੀਰ ਬਾਦਲ ਸਾਹਿਬ ਦੀ, ਜਿੰਨੇ ਵਧੀਆ ਬੰਦੇ ਨੇ, ਜਿੰਨੇ ਵੀ ਪੋਲੀਟੀਸ਼ੀਅਨ ਕਹਿ ਲਓ ਜਾਂ ਵੱਡੇ ਬਿਜ਼ਨਸਮੈਨ ਕਹਿ ਲਓ, ਸਾਰਿਆਂ ਨੇ ਸਟੱਡੀ ਆਪਣੀ ਯੂਕੇ 'ਚ ਕੀਤੀ ਹੈ। ਐਸਾ ਦੇਸ਼ ਜਿਹਨੇ ਪੂਰੀ ਦੁਨੀਆ ਨੂੰ ਐਜੂਕੇਸ਼ਨ ਫਾਰਮ ਕਰਕੇ ਦਿੱਤੀ, ਐਜੂਕੇਸ਼ਨ ਬਣਾ ਕੇ ਦਿੱਤੀ, ਉਹ ਯੂਕੇ। ਤੇ ਲੱਕੀਲੀ ਅੱਜ ਦੀ ਡੇਟ ਵਿੱਚ ਬੱਚਿਆਂ ਦਾ ਜਿਹੜਾ ਰੁਝਾਨ ਹੈ ਉਹ ਕੈਨੇਡਾ, ਆਸਟ੍ਰੇਲੀਆ ਤੋਂ ਹਟ ਕੇ ਯੂਕੇ ਦੇ ਵਿੱਚ ਆ ਗਿਆ।
ਬਹੁਤ ਜ਼ਿਆਦਾ ਵੱਧ ਗਿਆ ਜੀ। ਸਰ, ਕਨਫਿਊਜ਼ਨਸ ਬਹੁਤ ਰਹਿੰਦੀਆਂ ਨੇ ਯੂਕੇ ਜਾਣ ਨੂੰ ਲੈ ਕੇ, ਕਿ ਉੱਥੇ ਜੌਬ ਓਪਰਚੁਨਿਟੀਜ਼ ਨੂੰ ਲੈ ਕੇ ਲਾ ਲਓ, ਸਟੱਡੀ ਨੂੰ ਲੈ ਕੇ, ਕਿ ਉੱਥੇ ਪੀਆਰ ਮਿਲਣੀ ਵੀ ਕਹਿੰਦੇ ਬਹੁਤ ਔਖੀ ਹੈ। ਇਹਦੇ ਬਾਰੇ ਸਾਡੇ ਡਾਊਟ ਹੈ ਜਿਹੜੇ ਬੱਚਿਆਂ ਦੇ, ਉਹ ਕਲੀਅਰ ਕਰੋ
ਕਿਰਨ ਮੈਮ, ਦੋ ਤਰ੍ਹਾਂ ਦਾ ਬੱਚਾ ਹੈ।
ਜੀ।
ਪਹਿਲਾ ਬੱਚਾ ਉਹ ਜਿਹੜਾ ਕਹਿੰਦਾ ਮੈਂ ਸਿਰਫ ਵਿਦੇਸ਼ ਜਾਣਾ ਹੈ, ਮੈਨੂੰ ਕੋਈ ਮਤਲਬ ਨਹੀਂ ਕਿਹੜਾ ਦੇਸ਼, ਕਿਹੜੀ, ਕਿੱਦਾਂ, ਕੀ ਚੱਕਰ ਹੈ।
ਹੂੰ ਬਿਲਕੁਲ
ਦੂਜਾ ਬੱਚਾ ਉਹ ਕਹਿੰਦਾ ਜਿਹੜਾ ਕੁਆਲਿਟੀ ਸਟੂਡੈਂਟ ਹੈ, ਜਿਹੜਾ ਕਹਿੰਦਾ ਮੈਂ ਪੜਨ ਜਾਣਾ ਹੈ। ਜਿਹੜਾ ਬੱਚਾ ਕਹਿੰਦਾ ਨਾ ਮੈਂ ਪੜਨ ਜਾਣਾ ਹੈ ਯੂਕੇ, ਉਹਦੇ ਵਾਸਤੇ ਕੱਲ ਵੀ ਇੱਕ ਨੰਬਰ ਤੇ ਸੀਗਾ, ਅੱਜ ਵੀ ਇੱਕ ਨੰਬਰ ਤੇ ਸੀਗਾ।
ਜੇ ਅਸੀਂ ਗੱਲ ਨਾ ਪੰਜਾਬ ਤੋਂ ਬਾਹਰ ਦੀ ਕਰੀਏ, ਆਪਾਂ ਗੱਲ ਕਰੀਏ ਸਾਊਥ ਦੀ, ਸਭ ਤੋਂ ਪਹਿਲੀ ਪ੍ਰੈਫਰੈਂਸ ਬੱਚੇ ਦੀ ਯੂਕੇ ਹੈ।
ਯੂਕੇ ਹੈ।
ਗੱਲ ਕਰੀਏ ਦਿੱਲੀ ਦੀ, ਬੱਚੇ ਦੇ ਪਹਿਲੀ ਪ੍ਰੈਫਰੈਂਸ ਯੂਕੇ ਹੈ। ਉੱਥੇ ਦੇ ਬੱਚੇ ਸੋਚਦੇ ਨੇ ਕਿ ਪੀਆਰ ਮਿਲਣੀ ਕਿ ਨਹੀਂ ਮਿਲਣੀ। ਪੀਆਰ ਛੱਡੋ, ਸਿਟੀਜ਼ਨਸ਼ਿਪ ਆਪਣੇ ਬਹੁਤ ਸੋਹਣੇ ਦੇਸ਼ ਨੇ ਆਪਾਂ ਨੂੰ ਇੰਡੀਆ ਨੇ ਦਿੱਤੀ ਹੋਈ ਹੈ ਜਦ ਦੇ ਅਸੀਂ ਇੱਥੇ ਪੈਦਾ ਹੋਏ ਹਾਂ। But it is not about P R, it is all about getting good education, it is all about getting courses ਕਿ ਕੀ ਬੱਚੇ ਨੂੰ ਮਿਲ ਰਿਹਾ ਹੈ, ਕੀ ਉਹਦੀ ਆਊਟਪੁੱਟ ਹੈ। ਇੱਕ ਸਾਲ ਦੀ ਮਾਸਟਰਸ ਡਿਗਰੀ ਕਰਕੇ ਦੋ ਸਾਲਾਂ ਦਾ ਵਰਕ ਪਰਮਿਟ ਜਿਹੜੀ ਕੰਟਰੀ ਦਿੰਦੀ ਹੋਵੇ ਤੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ।
ਬਿਲਕੁਲ ਜੀ, ਬਿਲਕੁਲ। ਬਸ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ।
ਯੂਕੇ ਚ ਪੋਸੀਬਲ ਹੈ। ਜਿਹੜਾ ਕਹਿੰਦਾ ਕੰਮ ਨਹੀਂ ਮਿਲਦਾ ਜਾਂ ਪੀਆਰ ਨਹੀਂ ਹੁੰਦੀ, ਉਹਨੂੰ ਸਾਡੇ ਕੋਲ ਭੇਜੋ, ਕਿਉਂਕਿ ਯੂਕੇ ਦੇ ਵਿੱਚ ਐਵਰੀ ਪੋਸਿਬਿਲਿਟੀ is there. ਉਸੇ ਬਾਰੇ ਹੀ ਅੱਜ ਅਸੀਂ ਡਿਸਕਸ ਕਰਨ ਵਾਸਤੇ ਆਏ ਹੋਏ ਹਾਂ।
ਜੀ ਸਰ, ਇੱਕ ਕਨਸੈਪਟ ਆ ਬੜਾ ਸੁਣਨ ਨੂੰ ਮਿਲ ਰਿਹਾ ਕਿ ਤੁਹਾਡੇ ਵੱਲੋਂ ਯੂਕੇ ਯੂਨੀਵਰਸਿਟੀ ਦੇ ਨਾਲ, Birmingham City University, ਉਹਦੇ ਨਾਲ ਮਿਲ ਕੇ ਕੁਝ ਸ਼ੁਰੂ ਕੀਤਾ ਗਿਆ। ਉਹਦੇ ਬਾਰੇ ਪਹਿਲਾਂ ਤਾਂ ਸਾਡੇ ਵਿਊਅਰਸ ਨੂੰ ਦੱਸੋ।
ਦੇਖੋ, Birmingham City University, one of the top ten universities of United Kingdom. ਪਹਿਲੀ ਗੱਲ ਤਾਂ ਇਹ ਹੈ ਹਨਾ, it's not a small university, it is not ਉਹ ਯੂਨੀਵਰਸਿਟੀ ਜਿੱਥੇ ਹਰ ਬੱਚਾ ਐਡਮਿਸ਼ਨ ਲੈ ਪਾਏਗਾ। ਪਹਿਲੀ ਗੱਲ ਤਾਂ ਇਹ ਹੈ, Birmingham City University ਨੇ ਲੁਧਿਆਣੇ ਹੀਰੋ ਗਰੁੱਪ ਦੇ ਨਾਲ ਟਾਈ ਅਪ ਕਰਕੇ M B C I Munjal Birmingham City University ਦਾ ਕੈਂਪਸ ਸਟਾਰਟ ਕੀਤਾ ਔਰ ਉੱਥੇ ਦੋ ਕੋਰਸਿਸ ਰਨ ਕਰਨੇ ਸ਼ੁਰੂ ਕੀਤੇ ਨੇ, ਐਮਐਸਸੀ ਮੈਟਾਵਰਸ ਤੇ ਐਮਬੀਏ।
ਓਕੇ
ਹਾਲਾਂਕਿ ਇਹ ਬੱਚੇ ਨੇ ਕੋਰਸ ਕਰਨਾ ਯੂਕੇ 'ਚ ਹੀ ਹੈ, ਇੱਕ ਸਾਲ ਦਾ ਪ੍ਰੋਗਰਾਮ ਯੂਕੇ 'ਚ ਹੀ ਕਰਨਾ ਤੇ ਉਹਨੂੰ ਦੋ ਸਾਲਾਂ ਦਾ ਪੋਸਟ ਸਟੱਡੀ ਵਰਕ ਪਰਮਿਟ ਵੀ ਮਿਲਣਾ ਹੈ।
ਓਕੇ
ਪਰ ਬੱਚੇ ਨੂੰ ਪਹਿਲੇ ਤਿੰਨ ਮਹੀਨੇ ਦਾ ਫਾਊਂਡੇਸ਼ਨ ਕੋਰਸ ਯੂਕੇ 'ਚ ਕਰਾਇਆ ਜਾਣਾ ਹੈ, ਜਿਹੜਾ ਲੁਧਿਆਣੇ 'ਚ, ਸੌਰੀ, ਕਰਾਇਆ ਜਾਣਾ ਹੈ। ਇਸ ਤੋਂ ਬਾਅਦ ਬਾਰਾਂ ਮਹੀਨੇ ਬੱਚਾ ਯੂਕੇ 'ਚ ਪੜ੍ਹੇਗਾ।
Okay.
ਫਾਇਦਾ, ਬੱਚੇ ਨੂੰ ਵੱਡੀ ਤੋਂ ਵੱਡੀ ਸਕਾਲਰਸ਼ਿਪ ਮਿਲ ਰਹੀ ਹੈ, ਬੱਚਾ ਵਿਦਆਊਟ ਆਇਲਟਸ ਆ ਸਕਦਾ ਹੈ, ਬੱਚੇ ਨੂੰ ਕੋਈ ਪੁਰਾਣੇ ਫੰਡ ਸ਼ੋਅ ਕਰਨ ਦੀ ਲੋੜ ਨਹੀਂ ਹੈ। ਇਸ ਬਾਬਤ ਅੱਜ ਸਾਡੇ ਨਾਲ ਇੱਥੇ ਅਸੀਂ ਸਪੈਸ਼ਲ ਇਨਵਾਈਟ ਕੀਤਾ ਹੈ Miss Mika from Birmingham City University, U K. She is all the way from U K here with us ਤੇ ਉਹ ਜ਼ਰੂਰ ਦੱਸਣਗੇ ਆਪਦੀ ਯੂਨੀਵਰਸਿਟੀ ਬਾਰੇ ਤੇ ਕੋਰਸਿਸ ਬਾਰੇ, ਡਿਟੇਲ ਚ ਡਿਸਕਸ਼ਨ ਹੋਏਗੀ।
Hello ma'am, how are you?
Hello, I'm good. How are you?
I'm good. So ma'am, please first of all tell me like what kind of courses your university will be provided to the Indian students.
Uh, first of all, Birmingham City University is a comprehensive university. We provide uh, undergraduate and postgraduate and P H D as well. It's uh, like more than one hundred courses are in Birmingham.
Okay.
But w- they, this is a good offer here. We do have provided two courses this year in Ludhiana, M B C I E. So one is M S c Applied Metaverse and Digital Leadership. We already have one cohort last year, which they already gone to Birmingham City University in U K.
Okay.
And second course, it happened this year, it's International M B A. So everybody aware know about the International M B A.
Yeah, yeah.
ਸੋ ਤਾਂ ਗੱਲ ਇਹ ਹੈ ਕਿ ਮੈਮ ਦੇਖੋ, ਦੋ ਤਰ੍ਹਾਂ ਦੇ ਕੋਰਸਿਸ। ਪਹਿਲਾ ਤਾਂ ਹੋ ਗਿਆ ਐਮਐਸਸੀ ਮੈਟਾਵਰਸ। ਅੱਜ ਤੱਕ ਅਸੀਂ ਗੱਲ ਸੁਣੀ ਸੀ ਕੰਪਿਊਟਰ ਸਾਇੰਸ ਦੀ, ਅਸੀਂ ਗੱਲ ਸੁਣੀ ਸੀ ਸੌਫਟਵੇਅਰ ਡਿਵੈਲਪਮੈਂਟ ਦੀ, ਅਸੀਂ ਗੱਲ ਸੁਣੀ ਸੀ ਨੈਟਵਰਕਿੰਗ ਦੀ।
ਉਹ ਜ਼ਮਾਨਾ ਲੰਘ ਗਿਆ, ਲੋਕਾਂ ਦੇ ਹੱਥ ਵਿੱਚ ਆ ਗਿਆ ਆਰਟੀਫੀਸ਼ੀਅਲ ਇੰਟੈਲੀਜੈਂਸ।
ਬਿਲਕੁਲ।
ਕੀ ਤੁਹਾਨੂੰ ਲੱਗਿਆ ਕਿ ਐਂਡ ਹੋ ਗਿਆ? ਨਹੀਂ ਐਂਡ ਹੋਇਆ। ਜਿਹੜਾ ਆਉਣ ਵਾਲਾ ਸਮਾਂ ਹੋ ਗਿਆ ਮੈਟਾਵਰਸ ਦਾ।
ਆਰਟੀਫਿਸ਼ਲ
ਜੇ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਚਾਰ ਤੋਂ ਪੰਜ ਲੱਖ ਰੁਪਏ ਮਹੀਨੇ ਦੀ ਸੈਲਰੀ ਤੇ ਕੰਮ ਕਰੇ ਯੂਕੇ ਜਾ ਕੇ, ਜੇ ਚਾਹੁੰਦੇ ਹੋ ਪੂਰੇ ਵਰਲਡ ਦੇ ਵਿੱਚ ਉਹਦੀ ਵੈਲਿਊ ਹੋਵੇ, ਤੇ ਪੂਰੀ ਦੁਨੀਆ ਦੀਆਂ ਸਿਰਫ ਤਿੰਨ ਯੂਨੀਵਰਸਿਟੀਆਂ ਹਲੇ ਤੱਕ ਮੈਟਾਵਰਸ ਚੱਕ ਰਹੀਆਂ ਨੇ। ਆ ਫੇਸਬੁੱਕ, ਜਿਹਦੇ ਉੱਪਰ ਆਪਾਂ ਸਾਰਾ ਦਿਨ ਬੈਠ ਕੇ ਪ੍ਰੈਕਟਿਸ ਕਰ ਰਹੇ ਹਾਂ, ਫੇਸਬੁੱਕ, ਮੈਟਾ, ਇੰਸਟਾਗ੍ਰਾਮ, ਇਹਨਾਂ ਨੇ ਵੀ ਆਪਣੀ ਕੰਪਨੀ ਦਾ ਨਾਮ ਬਦਲ ਕੇ ਹੁਣ ਮੈਟਾ ਰੱਖ ਦਿੱਤਾ ਹੋਇਆ ਹੈ, ਕਿਉਂਕਿ everything is coming under metaverse now.
ਮੈਟਾ ਰੱਖ ਲਿਆ, ਬਿਲਕੁਲ।
ਹਰ ਇੱਕ ਚੀਜ਼, ਕੋਈ ਇਦਾਂ ਦਾ ਪ੍ਰੋਫੈਸ਼ਨ ਹੀ ਨਹੀਂ ਹੋਣਾ। ਬੜੀ ਡਿਟੇਲ ਦੇ ਵਿੱਚ ਵੀ ਇਸ ਬਾਰੇ ਗੱਲ ਕਰਾਂਗੇ, ਕੋਰਸ ਬਾਰੇ, ਕਿਉਂਕਿ ਕੋਰਸ ਬੜਾ ਯੂਨੀਕ ਹੈ, ਹਨਾ?
ਬਿਲਕੁਲ ਜੀ।
ਜਦੋਂ ਲੋਕਾਂ ਨੂੰ ਲੱਗਦਾ ਹੈ ਕਿ ਇਹ ਕਿਹੜੀ ਚੀਜ਼ ਨਵੀਂ ਆ ਗਈ ਕਿ ਮੈਟਾਵਰਸ ਵੀ ਸਾਨੂੰ ਸਿੱਖਣਾ ਪੈਣਾ ਹੈ, ਬੱਚੇ ਨੂੰ ਅੱਜ ਸਮਝਣ ਦੀ ਲੋੜ ਹੈ ਕਿ ਜੇ ਉਹਨੇ ਲੇਟੈਸਟ ਟੈਕਨੋਲੋਜੀ ਸਿੱਖ ਲਈ ਹੈ ਤੇ ਦੋ ਸਾਲਾਂ ਬਾਅਦ ਉਹਦੇ ਹੱਥ ਵਿੱਚ ਜਿਹੜੀ ਜੌਬ ਹੋਣੀ ਹੈ ਨਾ, ਉਹ ਬੱਚਾ ਉਮੀਦ ਹੀ ਨਹੀਂ ਕਰ ਸਕਦਾ ਕਿ ਕਿੰਨੇ ਲੱਖਾਂ ਦੇ ਵਿੱਚ ਉਹਦੀ ਸੈਲਰੀ ਮਿਲਣ ਵਾਲੀ ਹੈ।
ਹੂੰ ਕਿੰਨੇ
It is a new product undoubtedly, but ਇਹਦੀ ਹੀ ਲਾਈਫ ਹੈ ਅੱਜ। ਅੱਛਾ, ਯਾਦ ਹੈ ਕਿਰਨ ਮੈਮ, ਜਦੋਂ ਸਕੂਲ ਚ ਹੁੰਦੇ ਸੀ ਨਾ, ਉਦੋਂ ਲੋਕੀ ਕਹਿੰਦੇ ਸੀ ਕਿ ਜਦੋਂ ਇੰਗਲਿਸ਼ ਨਹੀਂ ਆਉਂਦੀ ਜਾਂ ਕੰਪਿਊਟਰ ਨਹੀਂ ਆਉਂਦਾ ਨਾ, ਤੇ ਤੁਹਾਡਾ ਗੁਜ਼ਾਰਾ ਨਹੀਂ ਹੋਣਾ।
ਇੰਗਲਿਸ਼ ਨਹੀਂ ਆਉਂਦੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਅੱਜ ਉਹ ਸਮਾਂ ਆ ਗਿਆ। ਅੱਜ ਮੈਂ ਕਹਿੰਦਾ ਕਿ ਜਦੋਂ ਤੁਹਾਨੂੰ ਮੈਟਾਵਰਸ ਨਹੀਂ ਸਿੱਖਿਆ ਤੇ ਇਹ ਤੋਂ ਦਸ ਸਾਲਾਂ ਬਾਅਦ ਤੁਹਾਡਾ ਗੁਜ਼ਾਰਾ ਨਹੀਂ ਹੋਣਾ। ਸਾਡੇ ਹੱਥਾਂ 'ਚ ਜਿਹੜੇ ਮੋਬਾਈਲ ਨੇ ਨਾ, ਇਹ ਵੀ ਨਿਕਲ ਜਾਣੇ ਨੇ।
ਹੂੰ
ਲੋਕਾਂ ਦੇ ਟੈਲੀਫੋਨ ਸਕਰੀਨਾਂ, ਆਪਣਾ ਟੀਵੀ ਸਕਰੀਨ, ਲੈਪਟਾਪ, ਸਭ ਕੁਝ ਗਾਇਬ ਹੋ ਜਾਣਾ।
ਬਿਲਕੁਲ ਜੀ।
ਐਵਰੀਥਿੰਗ ਇੱਕੋ ਹੀ ਚੱਕਰ ਦੇ ਵਿੱਚ ਆਏ ਨਹੀਂ, ਮੈਟਾਵਰਸ ਦੇ ਚੱਕਰ ਦੇ।
ਮੈਟਾਵਰਸ, ਬਿਲਕੁਲ
ਗੂਗਲ ਨੇ ਤਾਂ ਰੀਸੈਂਟਲੀ ਆਪਣੇ ਵੀਆਰ ਗਲਾਸਿਸ ਵੀ ਲਾਂਚ ਕਰਤੇ ਨੇ, ਜਿਹੜਾ ਇੱਕ ਗਲਾਸ ਹੈ ਜਿਹੜਾ ਲੋਕੀ ਪਾ ਕੇ ਉਹਦੇ ਨਾਲ ਬੰਦਾ ਹਰ ਇੱਕ ਚੀਜ਼ ਨੂੰ ਪ੍ਰੈਜ਼ੈਂਸ ਦੇਖ ਸਕਦਾ ਹੈ।
ਬਿਲਕੁਲ ਜੀ। ਹੂੰ
ਅੱਛਾ, ਛੋਟੀ ਜਿਹੀ ਐਗਜ਼ਾਮਪਲ ਦਿਆਂ।
ਜੀ।
ਮੈਟਾਵਰਸ ਜਿੱਦਾਂ ਟੇਬਲ ਹੈ, ਹਨਾ?
ਹੂੰ
ਟੇਬਲ ਜੇ ਤੁਸੀਂ ਪਰਚੇਜ਼ ਕਰਨ ਚੱਲੇ ਹੋ ਕਿਥੋਂ ਦੀ, ਤੁਹਾਨੂੰ ਆਉਣ ਵਾਲੇ ਟਾਈਮ 'ਚ ਕਿਸੇ ਸਟੋਰ 'ਚ ਨਹੀਂ ਜਾਣਾ ਪੈਣਾ।
ਹੂੰ ਹੂੰ
ਉਸ ਬੰਦੇ ਨੇ ਗੋਗਲ ਲਗਾ ਕੇ ਬੈਠਣਾ ਹੈ, ਤੁਸੀਂ ਇੱਥੋਂ ਗੋਗਲ ਲਗਾ ਕੇ ਬੈਠਣਾ ਹੈ।
ਹੂੰ
ਉਹ ਟੇਬਲ ਤੁਸੀਂ ਆਪਦੀ ਫਿੰਗਰ ਦੇ ਨਾਲ ਚੱਕ ਕੇ ਆਪਣੀ ਜਗ੍ਹਾ ਤੇ ਰੱਖ ਕੇ ਦੇਖ ਸਕੋਗੇ ਕਿ ਇੱਥੇ ਪੂਰਾ ਸੈਟਿੰਗ ਆਂਦੀ ਕਿ ਨਹੀਂ ਆਂਦੀ ਹੈ, ਸਾਈਜ਼ ਦਾ ਕੋਈ ਚੱਕਰ ਤਾਂ ਨਹੀਂ ਹੈ, ਕਲਰ ਕੰਬੀਨੇਸ਼ਨ ਮੈਚ ਕਰ ਰਿਹਾ ਕਿ ਨਹੀਂ ਕਰ ਰਿਹਾ।
ਓਕੇ,
ਨਾਟ ਲਿਮਟਿਡ ਟੂ ਦਿਸ, ਤੁਸੀਂ ਅੱਜ ਸਵਿਗੀ ਤੇ ਜ਼ੋਮੈਟੋ ਤੇ ਖਾਣਾ ਆਰਡਰ ਕਰਦੇ ਹੋ, ਅੱਜ ਸਿਰਫ ਉਹਦੀ ਫੋਟੋ ਦੇਖ ਸਕਦੇ ਹੋ ਜਾਂ ਥੋੜਾ ਮੋੜਾ ਵੀਡੀਓ ਦੇਖ ਸਕਦੇ ਹੋ।
ਬਿਲਕੁਲ। ਹੂੰ
ਆਉਣ ਵਾਲੇ ਟਾਈਮ 'ਚ ਤੁਸੀਂ ਉਹਨੂੰ ਸਮੈਲ ਕਰ ਪਾਓਗੇ ਕਿ ਖਾਣੇ ਦੀ ਸਮੈਲ ਕਿੱਦਾਂ ਦੀ ਹੋਏਗੀ। It is metaverse. ਜਿਹੜੇ ਲੋਕਾਂ ਨੂੰ ਵਿਸ਼ਵਾਸ ਨਹੀਂ ਹੁੰਦਾ, ਮੈਂ ਉਹਨਾਂ ਲੋਕਾਂ ਨੂੰ ਇਹ ਕਹਿੰਦਾ ਕਿ ਪੰਜ ਸਾਲ ਪਹਿਲੇ ਤੁਹਾਨੂੰ ਪਤਾ ਸੀਗਾ ਕਿ ਤੁਸੀਂ Google Pay ਤੋਂ ਪੇਮੈਂਟ ਕਰ ਪਾਓਗੇ, ਕਿਊ ਆਰ ਕੋਡ ਤੋਂ ਅਸੀਂ ਪੇਮੈਂਟ?
ਮੈਟਰ ਬਿਲਕੁਲ ਜੀ, ਬਿਲਕੁਲ ਨਹੀਂ ਪਤਾ ਸੀ।
ਟੈਕਨੋਲੋਜੀ ਇੰਨੀ ਫਾਸਟ ਵੱਧ ਰਹੀ ਹੈ ਕਿ ਜੇ ਅਸੀਂ ਇਹਦੇ ਨਾਲ ਨਾ ਚੱਲੇ ਤੇ ਅਸੀਂ ਪਿੱਛੇ ਰਹਿ ਜਾਵਾਂਗੇ, ਲੋਕਾਂ ਨੇ ਤਾਂ ਅੱਗੇ ਲੰਘ ਹੀ ਜਾਣਾ।
ਟੈਕਨੋਲੋਜੀ, ਬਿਲਕੁਲ ਜੀ, ਬਹੁਤ ਫਾਸਟ ਹੋ ਪਿੱਛੇ ਰਹਿ ਜਾਣਗੇ। ਬਿਲਕੁਲ ਬਿਲਕੁਲ ਜੀ, ਟੈਕਨੋਲੋਜੀ ਦਾ।
ਸੋ Birmingham City University ਉਹ ਪ੍ਰੋਗਰਾਮ ਲੈ ਕੇ ਆਈ ਹੈ ਜਿਹੜਾ ਕੋਈ ਨਹੀਂ ਆਫਰ ਕਰ ਸਕਦਾ। ਲੁਧਿਆਣੇ ਵਿੱਚ ਸਿਰਫ ਤਿੰਨ ਮਹੀਨੇ ਦਾ ਫਾਊਂਡੇਸ਼ਨ ਪ੍ਰੋਗਰਾਮ ਚੱਲੇਗਾ ਚੰਡੀਗੜ੍ਹ ਰੋਡ ਤੇ Birmingham City University ਦੇ ਆਪਣੇ ਕੈਂਪਸ 'ਚ। ਇੰਗਲੈਂਡ ਤੋਂ ਹੀ ਟੀਚਰ ਆਣਗੇ, ਯੂਕੇ ਤੋਂ ਹੀ ਟੀਚਰ ਆਣਗੇ ਜਿਹੜੇ ਪੜ੍ਹਾਉਣਗੇ। ਇਸ ਤੋਂ ਬਾਅਦ ਬਾਕੀ ਦਾ ਬਾਰਾਂ ਮਹੀਨੇ ਦਾ ਕੋਰਸ ਜਿਹੜਾ ਹੈ, ਉਹ ਯੂਕੇ ਜਾ ਕੇ ਕੀਤਾ ਜਾਏਗਾ।
Okay. So, ma'am, is there any kind of scholarship that will be provided to the Indian students?
Yes, this is a good thing about uh, for Indian students. You have like five thousand pounds student grant can apply from uh, M B C I E.
Okay. Okay. So, ma'am, why this university is different from others? Like there are many other uh, colleges, universities are there in U K. So, why this is different?
This difference, I would put the two uh, very good points. One is our employability.
Okay.
Employability is very high, uh, among with the whole U K's top five, which is ninety-seven percent ninety-seven point four percentage, which is most of the students who graduate, they will get their job.
Hmm. Okay.
A second thing, I would put very convenient lifestyle with low cost in U K. Everybody know London is a very high cost city, but Birmingham, which is uh, second largest city in U K and very close to London, just one and a half hour uh, taking train or taking the car.
Yeah.
And later, like uh, soon we have H S two uh, bullet train is going to London.
Okay.
It's also under the construction. So it's open, just take forty-five minutes to London. Very convenient life and located in city.
Okay.
So students easy to approach every life
Okay.
Yeah.
Yeah, um, ਬਿਲਕੁਲ।
um, to, to their living style, study style. And, and also thirty percent lower cost than London.
Okay. Okay.
ਹਾਂ, it is true.
Mm.
ਦੇਖੋ, ਲੰਡਨ ਦੇ ਵਿੱਚ ਰਹਿਣਾ ਤੇ ਬਰਮਿੰਘਮ 'ਚ ਰਹਿਣਾ, ਤੀਹ ਪਰਸੈਂਟ ਦੀ ਕਾਸਟ ਦਾ ਫਰਕ।
ਬਿਲਕੁਲ ਬਿਲਕੁਲ
ਪਹਿਲੀ ਗੱਲ, ਪੰਜ ਲੱਖ ਰੁਪਏ ਦੀ ਸਕਾਲਰਸ਼ਿਪ ਦੇ ਰਹੀ ਹੈ Birmingham City University ਸਿਰਫ ਸੈਪਟੰਬਰ ਇਨਟੇਕ ਵਾਸਤੇ।
ਬਿਲਕੁਲ।
ਸਾਨੂੰ ਕੈਸ਼ ਵਾਸਤੇ ਕੋਈ ਫੰਡ ਨਹੀਂ ਸ਼ੋ ਕਰਨੇ ਪੈਣੇ, ਸਾਨੂੰ ਕੋਈ ਆਇਲਟਸ ਨਹੀਂ ਚਾਹੀਦੀ ਹੈ। ਬੱਚਾ ਸਿਰਫ ਗ੍ਰੈਜੂਏਟ ਹੈ, ਪਚਵੰਜਾ ਸੱਠ ਪਰਸੈਂਟ ਨੰਬਰ ਨਾਲ ਗ੍ਰੈਜੂਏਟ ਹੈ, ਕਿਸੇ ਵੀ ਸਟਰੀਮ 'ਚ ਗ੍ਰੈਜੂਏਟ ਹੈ, ਆਰਟਸ ਹੈ, ਕਾਮਰਸ ਹੈ, ਮੈਡੀਕਲ ਹੈ, ਨਾਨ ਮੈਡੀਕਲ ਹੈ, ਐਗਰੀਕਲਚਰ ਹੈ, ਫੈਸ਼ਨ ਹੈ, ਕਿਸੇ ਵੀ ਚੀਜ਼ ਦੇ ਵਿੱਚ ਉਹਨੇ ਗ੍ਰੈਜੂਏਸ਼ਨ ਕੀਤੀ ਹੈ ਤੇ ਬੱਚਾ ਇਸ ਕੋਰਸ ਦੇ ਵਿੱਚ ਜਿਹੜੀ ਐਡਮਿਸ਼ਨ ਲੈ ਸਕਦਾ ਹੈ। Birmingham City University ਪੰਤਾਲੀ ਮਿੰਟ ਦੀ ਹੁਣ ਤਾਂ ਦੂਰੀ ਰਹਿ ਗਈ ਹੈ ਲੰਡਨ ਤੋਂ। ਪਹਿਲੀ ਗੱਲ ਤਾਂ ਪੌਣੇ ਘੰਟੇ 'ਚ ਬੰਦਾ ਪਹੁੰਚ ਜਾਂਦਾ ਹੈ, ਪਰ ਪੌਣੇ ਘੰਟੇ 'ਚ ਕੋਸਟ ਦਾ ਫਰਕ ਦੇਖੋ, ਕਿੱਥੇ ਦਸ ਲੱਖ ਰੁਪਈਆ ਸਾਲ ਦਾ ਖਰਚਾ ਰਹਿੰਦਾ ਜਾਂ ਬਾਰਾਂ ਲੱਖ ਰੁਪਈਆ, ਕਿੱਥੇ ਸੱਤ ਲੱਖ ਰੁਪਈਆ ਰਹਿੰਦਾ ਖਰਚਾ ਸਾਲ ਦਾ, ਹਨਾ?
ਸੱਤ ਲੱਖ, ਬਿਲਕੁਲ ਜੀ, ਬਿਲਕੁਲ।
Cost of living is low, ਪਹਿਲੀ ਚੀਜ਼। ਜੌਬ ਓਪਰਚੁਨਿਟੀਜ਼ ਆਰ ਹਾਇਰ, ਦੂਸਰੀ ਚੀਜ਼, ਕਿਉਂਕਿ ਜ਼ਿਆਦਾ ਹਸਲ ਬਸਲ ਨਹੀਂ ਹੈ, ਜ਼ਿਆਦਾ ਟ੍ਰੈਫਿਕ ਨਹੀਂ ਹੈ ਤੇ ਜ਼ਿਆਦਾ ਜ਼ਿਆਦਾ
ਹਮ ਠੀਕ ਹੈ, ਬਿਲਕੁਲ, ਬਸ ਬਸ, ਬਿਲਕੁਲ। ਟ੍ਰੈਫਿਕ ਨਹੀਂ ਫਿਲਹਾਲ, ਆਉਣ ਵਾਲੇ ਟਾਈਮ 'ਚ ਹੋ ਸਕਦਾ ਹੈ।
ਔਰ ਜ਼ਿਆਦਾ ਕੰਪੀਟੀਸ਼ਨ ਨਹੀਂ ਹੈ। ਪਹਿਲੀ ਸਭ ਤੋਂ ਵੱਡੀ ਗੱਲ ਹੈ।
ਜੀ।
ਨੜਿੰਨਵੇਂ ਪੁਆਇੰਟ ਚਾਰ ਪਰਸੈਂਟ ਇੰਪਲੋਇਮੈਂਟ ਰੇਟ ਬੜੀ ਵੱਡੀ ਗੱਲ ਹੈ।
ਹਮ ਬਹੁਤ ਵਧੀਆ ਗੱਲ ਹੈ।
ਸੌ ਬੱਚਿਆਂ ਨੇ ਕੋਰਸ ਕੀਤਾ ਤੇ ਸਤਾਨਵੇਂ ਬੱਚਿਆਂ ਨੂੰ ਤਾਂ ਜੌਬ ਯੂਨੀਵਰਸਿਟੀ ਕੈਂਪਸ 'ਚੋਂ ਹੀ ਮਿਲ ਜਾਣੀ ਹੈ, ਹਨਾ, ਪਲੇਸਮੈਂਟ ਡਰਾਈਵ ਦੇ Through ਹੀ ਮਿਲ ਜਾਣੀ ਹੈ।
ਸੱਤ ਮਿਲ ਜੇਗੀ। ਹਮ that is amazing actually.
So this is one beautiful thing.
ਜੀ
ਇਹ ਚੀਜ਼ਾਂ ਨੇ ਜਿਹੜੀਆਂ Birmingham City University ਜਾਂ ਯੂਕੇ ਵੱਲ ਲੋਕਾਂ ਨੂੰ ਇਸ ਟਾਈਮ ਤੇ ਖਿੱਚਣ ਤੇ ਮਜਬੂਰ ਕਰ ਰਹੀਆਂ ਨੇ, ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਰਹੀਆਂ ਕਿ ਜੇ ਮੈਂ ਦਸ ਬਾਰਾਂ ਲੱਖ ਰੁਪਈਆ ਫੀਸ ਲਗਾ ਕੇ ਯੂਕੇ ਜਾ ਕੇ ਪੜ੍ਹ ਲੈਂਦਾ ਤੇ ਹਰ ਚਾਰ ਪੰਜ ਲੱਖ ਰੁਪਏ ਦੀ ਮਹੀਨੇ ਦੀ ਮੈਨੂੰ ਇਨਕਮ ਆਣੀ ਸ਼ੁਰੂ ਹੋ ਜਾਂਦੀ ਹੈ ਇਹ ਪਾਰਟਿਕੂਲਰ ਕੋਰਸ ਕਰਨ ਤੋਂ ਬਾਅਦ, ਤੇ ਇਹ ਕਿਤੇ ਹੋਰ ਪੂਰੀ ਦੁਨੀਆ 'ਚ ਪੋਸੀਬਲ ਨਹੀਂ ਹੈਗਾ, ਸਿਰਫ ਸਿਰਫ Birmingham City University U K 'ਚ ਪੋਸੀਬਲ ਹੈ।
ਯਾ ਜੀ sir, Capri Education and Immigration ਵੱਲੋਂ ਇਹ ਕਨਸੈਪਟ ਲਿਆਉਣ ਦਾ ਮੁੱਖ ਮਕਸਦ ਜੇ ਗੱਲ ਕਰੀਏ ਕੀ ਸੀ?
ਦੇਖੋ, we are very much thankful to Munjal Birmingham Group, we are thankful to Doctor Prem, we are thankful to S K Rai ਸਾਹਿਬ, ਜਿਨ੍ਹਾਂ ਦੀ ਐਕਚੁਅਲੀ ਸੋਚ ਸੀਗੀ ਇਸ ਪ੍ਰੋਡਕਟ ਨੂੰ ਲੈ ਕੇ ਆਣਾ ਤੇ ਲੋਕਾਂ ਨੂੰ ਇੰਡੀਆ ਦੇ ਵਿੱਚ ਵੀ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਕਰਨੀਆਂ। ਦੇਖੋ, ਜਿਹੜਾ ਕਦੀ ਕਾਲਜ ਵਿਜ਼ਿਟ ਕਰਕੇ ਦੇਖੋ, ਹਨਾ, ਤੁਹਾਡੀ ਟੀਮ ਨੇ ਵਿਜ਼ਿਟ ਕੀਤਾ ਹੈ, ਹਾਈ ਸਟੈਂਡਰਡ ਅਕਮੋਡੇਸ਼ਨ ਵੀ ਅਵੇਲੇਬਲ ਹੈ ਜੇ ਬੱਚਾ ਰਹਿਣਾ ਚਾਹਵੇ ਤੇ ਹੋਸਟਲ ਦੇ ਵਿੱਚ।
ਬਿਲਕੁਲ।
ਇੰਟਰਨੈਸ਼ਨਲ ਸਟੈਂਡਰਡ ਦਾ ਕੈਂਪਸ ਇੱਥੇ ਤਿਆਰ ਕੀਤਾ ਗਿਆ, ਯੂਕੇ ਤੋਂ ਹੀ ਟੀਚਰ ਇੱਥੇ ਪੜ੍ਹਾਉਣ ਵਾਸਤੇ ਆਉਂਦੇ ਪਏ ਨੇ। ਪਰਪਸ ਇਹ ਸੀਗਾ ਕਿ ਆਪਦੇ ਆਪ ਨੂੰ ਵੀ, ਆਪ ਦੇ ਦੇਸ਼ ਨੂੰ, ਆਪਣੀ ਦੁਨੀਆ ਨੂੰ, ਆਪਣੇ ਲੋਕਾਂ ਨੂੰ ਉਹਨਾਂ ਦੇ ਬਰਾਬਰ ਲਿਆ ਕੇ ਖੜਾ ਕਰਨਾ, ਬਰਮਿੰਘਮ ਦੇ ਬਰਾਬਰ ਲਿਆ ਕੇ ਖੜਾ ਕਰਨਾ ਕਿ ਅਸੀਂ ਇਹਨਾਂ ਨਾਲੋਂ ਘੱਟ ਨਹੀਂ। ਸੋ ਇੱਕ ਜੁਆਇੰਟ ਵੈਂਚਰ Birmingham City University ਨੇ ਮੁੰਜਾਲ ਬਰਮਿੰਘਮ ਗਰੁੱਪ ਦੇ ਨਾਲ ਕੀਤਾ।
ਤਿੰਨ ਮਹੀਨੇ ਦਾ ਪ੍ਰੋਗਰਾਮ ਇੰਡੀਆ ਦੇ ਵਿੱਚ ਤੇ ਬਾਕੀ ਬਾਰਾਂ ਮਹੀਨੇ ਯੂਕੇ ਦੇ ਵਿੱਚ, ਤੇ ਉਸ ਤੋਂ ਬਾਅਦ ਦੋ ਸਾਲਾਂ ਦਾ ਵਰਕ ਪਰਮਿਟ ਵੀ ਹੈਗਾ। ਤੇ ਕੱਲੀ ਕੱਲੀ ਯੂਨੀਵਰਸਿਟੀ ਇੰਨੀ ਸਕਾਲਰਸ਼ਿਪ ਦੇ ਰਹੀ ਹੈ, ਮੈਨੂੰ ਲੱਗਦਾ ਇਸ ਤੋਂ ਵਧੀਆ ਅਪੋਰਚੁਨਿਟੀ ਨਹੀਂ ਮਿਲਣੀ। ਜਿਹੜਾ ਕੈਪਰੀ ਐਜੂਕੇਸ਼ਨ ਦਾ ਰੋਲ ਹੈ, ਅਸੀਂ ਐਡਮਿਸ਼ਨ ਪਾਰਟਨਰ ਹੈ ਜੀ ਇਹਨਾਂ ਦੇ। ਕੋਈ ਵੀ ਬੱਚੇ ਨੇ ਐਡਮਿਸ਼ਨ ਲੈਣੀ ਹੈ ਤੇ ਕੈਪਰੀ ਐਜੂਕੇਸ਼ਨ ਦੇ ਥਰੂ ਲੈ ਸਕਦਾ ਹੈ। ਉਹ ਜਾ ਕੇ ਕੈਂਪਸ ਵਿੱਚ ਵੀ ਐਡਮਿਸ਼ਨ ਲੈ ਸਕਦਾ ਹੈ। ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਕਾਲ ਕਰਕੇ ਐਡਮਿਸ਼ਨ ਲੈ ਸਕਦਾ ਹੈ। And this is the right time, ਕਿਉਂਕਿ ਇਸ ਟਾਈਮ ਵਾਸਤੇ ਪੰਜ ਲੱਖ ਰੁਪਏ ਦੀ ਸਕਾਲਰਸ਼ਿਪ ਵੀ ਦਿੱਤੀ ਜਾ ਰਹੀ ਹੈ।
ਜੀ, thank you so much, sir. Thank you so much, ma'am, for giving us so precious time. So ਜੇਕਰ ਕੋਈ ਵੀ ਨੌਜਵਾਨ ਯੂਕੇ ਜਾਣਾ ਚਾਹੁੰਦਾ ਹੈ, ਉੱਥੇ ਜਾ ਕੇ ਸੈਟਲ ਹੋਣਾ ਚਾਹੁੰਦਾ ਹੈ, ਕੋਈ ਕੋਰਸ ਨੂੰ ਲੈ ਕੇ ਬਹੁਤ ਕਨਫਿਊਜ਼ਨ ਹੈ, ਸੋ ਕੋਈ ਵੀ ਕਨਫਿਊਜ਼ਨ ਲੁਧਿਆਣੇ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ ਤਾਂ ਲੈਣ ਦੀ ਜ਼ਰੂਰਤ ਨਹੀਂ। Capri Education and Immigration Services ਤੁਹਾਡੇ ਲਈ ਇੱਕ ਅਜਿਹੀ ਸਰਵਿਸ, ਇੱਕ ਅਜਿਹਾ ਕਨਸੈਪਟ ਲੈ ਕੇ ਆਇਆ ਜੋ ਅੱਜ ਤੱਕ ਕਦੇ ਵੀ ਪੰਜਾਬ ਦੇ ਵਿੱਚ ਨਹੀਂ ਆਇਆ। ਸੋ ਹੋਰ ਜਾਣਕਾਰੀ ਲਈ ਤੁਸੀਂ ਹੇਠ ਲਿਖੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ।